ਅੱਜ ਤੁਹਾਡੇ ਵਿੱਚ ਇੱਕ ਵਾਰੀ ਫਿਰ ਆਉਣ ਦਾ ਮੌਕਾ ਮਿਲਿਆ, ਸੋ ਇੱਕ ਵਾਰੀ ਫਿਰ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ। ਦੇਖੋ, ਹਰ ਇੱਕ ਬੰਦੇ ਦਾ ਆਪਣਾ ਸੁਭਾਅ ਹੁੰਦਾ, ਮੇਰਾ ਕੋਈ ਲੀਡਰਾਂ ਵਾਲਾ ਕੋਈ ਹੈ ਨਹੀਂ, ਕਿਉਂਕਿ ਲੰਮਾ ਸਮਾਂ ਤੁਹਾਡੇ ਨਾਲ, ਤੁਹਾਡੇ ਬਜ਼ੁਰਗਾਂ ਨਾਲ, ਤੁਹਾਡੇ ਪਰਿਵਾਰ ਨਾਲ ਵਿਚਰਦੇ ਆਏ ਆ। ਗੁੱਸੇ ਵੀ ਹੋ ਜਾਈਦਾ, ਪਿਆਰ ਵੀ ਕਰ ਲਈਦਾ, ਹਰ ਤਰ੍ਹਾਂ ਦਾ ਸਾਡਾ ਪਿਆਰ ਹੈ। ਔਰ ਅੱਜ ਜੋ ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਦੱਸਿਆ, ਜੋ ਹਾਲਾਤ ਨੇ ਮੌਜੂਦਾ ਸਰਕਾਰ ਦੇ, ਚਾਹੇ ਸਾਰੇ ਮੁਲਕ ਪੰਜਾਬ ਦੀ ਗੱਲ ਕਰ ਲਓ, ਚਾਹੇ ਨਵੇਂ ਸ਼ਹਿਰ ਦੀ ਗੱਲ ਕਰ ਲਓ, ਉਹ ਤੁਹਾਡੇ ਸਾਹਮਣੇ ਨੇ। ਉਪਕਾਰ ਜੀ ਸੱਭਰਵਾਲ ਸਾਹਿਬ ਫੋਨ ਤੇ, ਸੌਰੀ ਮਾਈਕ ਤੇ ਗੱਲ ਕਰ ਰਹੇ ਸੀ ਕਿ ਪਿਛਲੀ ਟਰਮ ਵਿੱਚ ਅੰਗਦ ਨੇ ਇਹ ਕੀਤਾ, ਉਹ ਕੀਤਾ। ਮੈਂ ਕੁਝ ਨਹੀਂ ਕੀਤਾ, ਇਹ ਤੁਹਾਡੀ ਦਿੱਤੀ ਹੋਈ ਤਾਕਤ ਸੀ, ਤੁਹਾਡੀ ਦਿੱਤੀ ਹੋਈ ਜ਼ਿੰਮੇਵਾਰੀ ਸੀ, ਜਿਹਨੂੰ ਮੈਂ ਨਿਭਾਉਣ ਦੀ ਕੋਸ਼ਿਸ਼ ਕੀਤੀ। ਮੈਂ ਨਹੀਂ ਸਮਝਦਾ ਮੈਂ ਬਹੁਤ ਕੁਝ ਕੀਤਾ, ਪਰ ਜਿੰਨਾ ਕੁਝ ਮੈਂ ਕਰ ਸਕਦਾ ਸੀ ਉਹ ਮੈਂ ਜ਼ਰੂਰ ਕੀਤਾ। ਔਰ ਲਗਭਗ ਚਾਰ ਸਾਲ ਹੋ ਚੱਲੇ ਨੇ ਇਸ ਸਰਕਾਰ ਨੂੰ ਬਣੇ, ਪੌਣੇ ਚਾਰ ਸਾਲ ਹੋ ਗਏ ਨੇ। ਅਠਾਰਾਂ ਮਹੀਨੇ ਤੋਂ ਘੱਟ ਸਮਾਂ ਰਹਿ ਗਿਆ ਪੰਜਾਬ ਵਿੱਚ ਇਲੈਕਸ਼ਨ ਹੋਣ ਵਾਸਤੇ। ਜਨਵਰੀ ਦੋ ਹਜ਼ਾਰ ਸਤਾਈ ਵਿੱਚ ਇਲੈਕਸ਼ਨ ਪੂਰੇ ਜ਼ੋਰਾਂ 'ਚ ਹੋਊਗੀ। ਔਰ ਪਿਛਲੇ ਪੌਣੇ ਚਾਰ ਸਾਲਾਂ 'ਚ ਬੜੇ ਅਫਸੋਸ ਨਾਲ ਮੈਨੂੰ ਕਹਿਣਾ ਪੈ ਰਿਹਾ ਕਿ ਜਿੰਨੀ ਗੱਲਾਂ ਇਸ ਮੌਜੂਦਾ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਕੀਤੀਆਂ ਸੀ, ਲੋਕਾਂ ਨਾਲ ਵਾਅਦੇ ਕੀਤੇ ਸੀ, ਹਰ ਇੱਕ ਫਰੰਟ ਤੇ ਉਹ ਫੇਲ ਹੈ। ਸਭ ਤੋਂ ਪਹਿਲਾਂ ਮੈਂ ਗੱਲ ਕਰਨੀ ਕਰਨੀ ਚਾਹੂੰਗਾ ਲਾਅ ਐਂਡ ਆਰਡਰ ਤੇ, ਕਾਨੂੰਨੀ ਵਿਵਸਥਾ ਦੀ। ਦੇਖੋ, ਕੋਈ ਅਮੀਰ ਹੈ, ਗਰੀਬ ਹੈ, ਕੋਈ ਵੱਧ ਖਾ ਲੈਂਦਾ, ਕੋਈ ਘੱਟ ਖਾ ਲੈਂਦਾ, ਪਰ ਜੇ ਸੂਬੇ ਦੇ ਹਾਲਾਤ ਮਾੜੇ ਹੋਣ, ਇਸ ਤੋਂ ਜ਼ਿਆਦਾ ਖਤਰਨਾਕ ਗੱਲ ਕੋਈ ਨਹੀਂ। ਅੱਜ ਰੋਜ਼ ਅਖਬਾਰਾਂ 'ਚ ਪੜ੍ਹਨ ਨੂੰ ਮਿਲਦਾ, ਟੀਵੀ 'ਚ ਦੇਖਣ ਨੂੰ ਮਿਲਦਾ, ਦਿਨ ਦਿਹਾੜੇ ਜਿਹੜਾ ਗੋਲੀਆਂ ਚੱਲ ਰਹੀਆਂ, ਬੰਦੇ ਮਾਰੇ ਜਾ ਰਹੇ ਨੇ। ਚਾਹੇ ਅੰਮ੍ਰਿਤਸਰ ਦਾ ਦੇਖ ਲਓ, ਮੋਟਰਸਾਈਕਲ ਤੇ ਤੁਰੇ ਜਾਂਦੇ, ਮੂੰਹ ਤੇ ਰੁਮਾਲ ਬੰਨ੍ਹ ਕੇ, ਸਿਰ ਤੇ ਪਿਸਟਲ ਰੱਖ ਕੇ ਨਾਲ ਹੀ ਗੋਲੀ ਮਾਰਤੀ। ਦੇਖੀ ਹੋਊਗੀ ਕਿਸੇ ਨੇ ਵੀਡੀਓ। ਚਾਹੇ ਤੁਸੀਂ ਹੋਰ ਵੀਡੀਓ ਦੇਖ ਲਓ ਕਿ ਘਰ ਜਾ ਕੇ ਖਟਖਟਾ ਕੇ ਨਾਲ ਹੀ ਫਾਇਰਿੰਗ ਕਰਤੀ।
ਹੁਣ ਥੋੜੇ ਦਿਨ ਪਹਿਲਾਂ ਮਾਲਵੇ ਚੋਂ ਖਬਰ ਆਈ, ਜਿਹੜਾ ਕੱਪੜੇ ਦਾ ਵਪਾਰੀ ਸੀ, ਕਿਸ ਤਰੀਕੇ ਨਾਲ ਉਹਦੇ ਫਾਦਰ ਸਾਹਿਬ ਰੋ ਰਹੇ ਸੀ, ਦਿਖਾ ਰਹੇ ਸੀ ਕਿ ਕਿੱਦਾਂ ਮੋਟਰਸਾਈਕਲ ਤੋਂ ਉਤਰ ਕੇ ਉਹਨੂੰ ਗੋਲੀ ਮਾਰ ਕੇ ਖਤਮ ਕਰ ਦਿੱਤਾ ਗਿਆ। ਬੜੀ ਦੁੱਖ ਦੀ ਗੱਲ ਆ ਔਰ ਉਸ ਤੋਂ ਜ਼ਿਆਦਾ ਦੁੱਖ ਦੀ ਗੱਲ ਇਹ ਹੈ ਅੱਜ ਕਿ ਉਸ ਤੋਂ ਬਾਅਦ ਜਿਹੜੇ ਮੁਕਾਬਲੇ ਪੁਲਿਸ ਬਣਾ ਰਹੀ ਹੈ, ਜਿਹੜੇ ਐਨਕਾਊਂਟਰ ਹੋਏ, ਉਸ ਤੇ ਵੀ ਬੜੇ ਬੜੇ ਸਵਾਲ ਜਿਹੜੇ ਖੜੇ ਹੋ ਰਹੇ ਆ। ਇਹ ਚੀਜ਼ਾਂ ਪਹਿਲਾਂ ਸੁਣੀਆਂ ਸੀਗੀਆਂ। ਨੱਬੇ ਦਾ ਮੇਰਾ ਜਨਮ ਹੈ, ਸਮਾਂ ਤਾਂ ਨਹੀਂ ਉਹ ਦੇਖਿਆ ਸੀ ਪੁਰਾਣਾ, ਪਰ ਪੁਰਾਣੇ ਬਜ਼ੁਰਗ ਦੱਸਦੇ ਹੁੰਦੇ ਸੀ ਕਿ ਜਦ ਪੰਜਾਬ ਦੇ ਹਾਲਾਤ ਮਾੜੇ ਸੀ ਤਾਂ ਉਹੀ ਗੱਲਾਂ ਦੱਸਦੇ ਹੁੰਦੇ ਸੀ ਜੋ ਅੱਜ ਦੇਖਣ ਨੂੰ ਮਿਲ ਰਹੀਆਂ। ਮੈਂ ਸਮਝਦਾ ਬੜੀ ਖਤਰਨਾਕ ਗੱਲ ਹੈ। ਇਸ ਤੋਂ ਇਲਾਵਾ ਬਹੁਤ ਵਾਅਦੇ ਕੀਤੇ ਗਏ ਕਰਪਸ਼ਨ ਨੂੰ ਖਤਮ ਕਰਨ ਦੇ, ਬਲਕਿ ਆਮ ਆਦਮੀ ਪਾਰਟੀ ਤਾਂ ਹੋਂਦ ਵਿੱਚ ਹੀ ਕਰਪਸ਼ਨ ਦੇ ਮੁੱਦੇ ਤੇ ਆਈ ਸੀ। ਅੱਜ ਕਚਹਿਰੀਆਂ ਜਾ ਕੇ ਦੇਖ ਲਓ, ਕਿਸੇ ਸਰਕਾਰੀ ਦਫ਼ਤਰ ਜਾ ਕੇ ਦੇਖ ਲਓ, ਪਹਿਲਾਂ ਨਾਲੋਂ ਕੰਮ ਵਧਿਆ ਹੋਊਗਾ, ਘਟਿਆ ਕੋਈ ਨਹੀਂ। ਔਰ ਸਿਰਫ ਇੱਕ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਜਿਹੜੇ ਛੋਟੇ ਅਫਸਰ ਆ, ਉਹਨਾਂ ਨੂੰ ਕਦੀ ਫੜ ਲਿਆ ਕਿ ਫਲਾਣਾ ਪਟਵਾਰੀ ਫੜ ਲਿਆ, ਫਲਾਣਾ ਤਹਿਸੀਲਦਾਰ ਫੜ ਲਿਆ, ਕਦੀ ਮੰਤਰੀ ਨੂੰ ਡਰਾਮਾ ਕਰ ਦਿੰਦੇ, ਕੋਈ ਡਰਾਮਾ ਕਰਨ ਨੂੰ ਤਾਂ ਐਨ ਬਿਲਕੁਲ ਕਲਾਕਾਰ ਨੇ। ਸਿਆਸਤ ਤੋਂ ਪਹਿਲਾਂ ਕੰਮ ਵੀ ਕਲਾਕਾਰੀ ਦਾ ਸੀਗਾ, ਹੁਣ ਵੀ ਕਲਾਕਾਰ ਨੇ। ਜਿਹੜਾ ਕੋਈ ਮੰਤਰੀ ਕੈਬਨਿਟ ਚੋਂ ਰਿਜ਼ਾਈਨ ਕਰਾਇਆ ਹੁੰਦਾ ਕਿ ਜੀ ਇਹਨੇ ਕਰਪਸ਼ਨ ਕੀਤੀ, ਉਸ ਤੋਂ ਬਾਅਦ ਉਹਦੀ ਇਨਕੁਆਇਰੀ ਕਦੀ ਸਿਰੇ ਨਹੀਂ ਚੜ੍ਹਦੀ ਔਰ ਉਸ ਤੋਂ ਬਾਅਦ ਉਹਦੇ ਘਰ 'ਚ ਕੋਈ ਵਿਆਹ ਹੁੰਦਾ ਤਾਂ ਮੁੱਖ ਮੰਤਰੀ ਦਾ ਸਾਰਾ ਪਰਿਵਾਰ ਉਸ ਵਿਆਹ ਦੇ ਵਿੱਚ ਸ਼ਮੂਲੀਅਤ ਕਰ ਰਿਹਾ ਹੁੰਦਾ। ਆਇਆ ਸੀ, ਨਹੀਂ ਆਇਆ ਸੀ ਥੋੜੇ ਦਿਨ ਪਹਿਲਾਂ ਅਖਬਾਰ 'ਚ? ਪਰ ਗੱਲ ਤਾਂ ਸਿਰੇ ਹੀ ਲੱਗੀ, ਜਿਹੜੀ ਬੀਬੀ ਅਨਮੋਲ ਗਗਨ ਨੇ ਕਿਸਾਨਾਂ ਨੂੰ ਵਾਅਦਾ ਵਾਅਦਾ ਕੀਤਾ ਸੀ ਇਲੈਕਸ਼ਨਾਂ ਤੋਂ ਪਹਿਲਾਂ ਕਿ ਪੰਜ ਮਿੰਟ ਵਿੱਚ ਜਿਹੜਾ ਮਿਨੀਮਮ ਸਪੋਰਟ ਪ੍ਰਾਈਸ ਐਮਐਸਪੀ ਹੈ, ਉਹ ਪੰਜ ਮਿੰਟਾਂ 'ਚ ਆਪਾਂ ਲਾਗੂ ਕਰਾਵਾਂਗੇ ਸਰਕਾਰ ਬਣਨ ਤੋਂ ਬਾਅਦ। ਲੋਕੀ ਵੀ ਅੱਜਕੱਲ ਬੜੇ ਸਿਆਣੇ ਨੇ। ਜਦੋਂ ਹੁਣ ਪਿੰਡਾਂ 'ਚ ਜਾਂਦੀ ਸੀ, ਲੋਕੀ ਸਵਾਲ ਪੁੱਛਦੇ ਸੀ ਕਿ ਬੀਬੀ ਹੁਣ ਸਾਢੇ ਤਿੰਨ ਪੌਣੇ ਤੇ ਪੌਣੇ ਚਾਰ ਸਾਲ ਹੋ ਗਏ, ਪੰਜ ਮਿੰਟ ਵਾਲੀ ਐਮਐਸਪੀ ਕਿੱਥੇ ਗਈ? ਤੇ ਜਦ ਜਵਾਬ ਨਹੀਂ ਆਉਂਦਾ ਸੀ, ਜਦ ਕਰਪਸ਼ਨ ਤੇ ਕੋਈ ਜਵਾਬ ਨਹੀਂ ਆਉਂਦਾ ਸੀ, ਜਦ ਨਸ਼ਿਆਂ ਤੇ ਕੋਈ ਜਵਾਬ ਨਹੀਂ ਆਉਂਦਾ ਸੀ, ਤਾਂ ਉਹਨੇ ਹਾਰ ਕੇ ਤਿੰਨ ਸਾਲ ਢਾਈ ਸਾਲ ਮੰਤਰੀ ਬਣ ਕੇ ਬਾਅਦ ਆਨੰਦ ਲੈ ਕੇ ਮਾਲ ਇਕੱਠਾ ਕਰਕੇ ਕਿ ਕੱਲ ਨੂੰ ਮੇਰੇ ਦੁਆਲੇ ਕੋਈ ਹੋਵੇ ਨਾ, ਸਪੀਕਰ ਨੂੰ ਆਪਣਾ ਐਮਐਲਏ ਦਾ ਅਸਤੀਫਾ ਭੇਜਦਾ। ਏਦਾਂ ਹੀ ਹੋਈ। ਔਰ ਮੈਂ ਕੱਲ ਫਿਰ ਦੇਖਣ ਲਈ, ਮੈਨੂੰ ਥੋੜਾ ਮਗਰੋਂ ਪਤਾ ਚੱਲਿਆ, ਮੈਂ ਫੇਸਬੁੱਕ ਖੋਲੀ, ਮੈਂ ਕਿਹਾ ਜਿਹੜਾ ਅਸਤੀਫਾ ਉਹੀ ਦੇਖ ਲਈਏ ਫੇਸਬੁੱਕ ਤੇ ਜਿਹੜਾ ਚਾੜਿਆ। ਜਦ ਪੋਸਟ ਖੋਲੀ, ਥੱਲੇ ਕਮੈਂਟ ਕਰ ਤੁਸੀਂ ਕਰ ਨਹੀਂ ਸਕਦੇ। ਜਿਹੜੇ ਨੌਜਵਾਨ ਮੇਰੇ ਵੀਰ ਬੈਠੇ ਆ, ਇਹ ਸੈਟਿੰਗ ਹੁੰਦੀ ਆ, ਤੁਸੀਂ ਸੈਟਿੰਗ ਚੇਂਜ ਕਰ ਸਕਦੇ ਕਿ ਕੋਈ ਬੰਦਾ ਉਸ ਤੇ ਕਮੈਂਟ ਨਾ ਕਰੇ, ਕਿਉਂਕਿ ਪਤਾ ਕਮੈਂਟ ਕੀ ਆਣੇ ਆ। ਲੋਕੀ ਉਹ ਚੀਜ਼ਾਂ ਲਿਖ ਦਿੰਦੇ ਜਿਹੜੀ ਤੁਸੀਂ ਸੁਣ ਨਹੀਂ ਸਕਦੇ, ਤੁਸੀਂ ਦੇਖ ਨਹੀਂ ਸਕਦੇ। ਇਸ ਕਰਕੇ ਸਿਆਣੀ ਨਿਕਲੀ ਬੀਬੀ, ਉਹਨੇ ਥੱਲਿਓ ਹਟਾਤਾ, ਨਹੀਂ ਤਾਂ ਲੋਕਾਂ ਨੇ ਕੱਢ ਦੇਣਾ ਸੀ ਜਲੂਸ ਵਾਰ ਕੇ। ਸੋ ਇਹ ਅੱਜ ਸਾਡੇ ਸੂਬੇ ਦੇ ਹਾਲਾਤ ਨੇ। ਨੌਜਵਾਨਾਂ ਨੂੰ ਇੱਕ ਇਹੋ ਜਿਹਾ ਸੁਪਨਾ ਦਿਖਾਇਆ ਕਿ ਰਾਤੋਂ ਰਾਤ ਇਹੋ ਜਿਹਾ ਮਾਹੌਲ ਬਣਾ ਦੇਵਾਂਗੇ, ਬੀ ਐਮ ਡਬਲਿਊ ਦੀ ਫੈਕਟਰੀਆਂ ਲੱਗੂਗੀਆਂ ਪੰਜਾਬ ਵਿੱਚ। ਹਾਲੇ ਪੌਣੇ ਚਾਰ ਸਾਲਾਂ 'ਚ ਤਾਂ ਕੋਈ ਬੀ ਐਮ ਡਬਲਿਊ ਦੀ ਲੱਗਦੀ ਦਿਸ ਨਹੀਂ ਰਹੀ। ਤੁਸੀਂ ਇਕੱਲੀ ਜਿਹੜਾ ਸਰਪੰਚ ਸਾਹਿਬ ਦੱਸ ਰਹੇ ਆ, ਸਰਪੰਚ ਸਾਹਿਬ ਨੇ ਦੱਸੀ ਗੱਲ ਲੱਗਣੀ ਦਾ ਕੀ ਸੀ, ਜਿਹੜੀਆਂ ਆਲਰੇਡੀ ਮੌਜੂਦਾ ਲੱਗੀਆਂ ਸੀ। ਸੋਨਾਲੀਕਾ ਟਰੈਕਟਰ ਦੀ ਜਿਹੜੀ ਏਜੰਸੀ ਆ, ਸੌਰੀ ਫੈਕਟਰੀ ਆ ਹੁਸ਼ਿਆਰਪੁਰ ਵਿੱਚ, ਬਹੁਤ ਬੜੀ ਫੈਕਟਰੀ ਆ। ਸੋਨਾਲੀਕਾ ਪੰਜਾਬ ਛੱਡ ਕੇ ਬਾਹਰ ਜਾਣ ਦੀ ਤਿਆਰੀ ਸੀ। ਸਰਪੰਚ ਸਾਹਿਬ ਇਕੱਲੇ ਸੋਨਾਲੀਕਾ ਨਹੀਂ ਸੀ, ਜਿਹੜੇ ਤੁਹਾਡੇ ਸਾਈਕਲ ਦੀ ਜਿਹੜੀ ਉਹ ਆਪਣੇ ਹੀਰੋ ਸਾਈਕਲ, ਹੀਰੋ ਗਰੁੱਪ ਜਾਣ ਦੀ ਤਿਆਰੀ ਸੀ। ਹੋਰ ਕਿੰਨੇ ਲੋਕ ਜਾਣ ਦੀ ਤਿਆਰੀ ਸੀ, ਕਿਉਂਕਿ ਇੱਕ ਸੈਕਿੰਡ ਸਰਪੰਚ ਸਾਹਿਬ ਥੋੜੇ ਦਿਨ ਪਹਿਲਾਂ, ਇਸੀ ਮਹੀਨਾ ਪਹਿਲਾਂ, ਮਹੀਨਾ ਵੀ ਨਹੀਂ ਹੋਇਆ, ਖਬਰ ਪੜ੍ਹੀ ਆਪਾਂ ਸਾਰਿਆਂ ਨੇ, ਮੱਧ ਪ੍ਰਦੇਸ਼ ਦਾ ਮੁੱਖ ਮੰਤਰੀ ਪੰਜਾਬ ਆਇਆ ਲੁਧਿਆਣੇ। ਉੱਥੇ ਜਿੰਨੇ ਇੰਡਸਟਰੀਅਲਿਸਟ ਸੀ, ਉਦਯੋਗਪਤੀ ਸੀ, ਉਹਨਾਂ ਨਾਲ ਉਹਨਾਂ ਨੇ ਮੀਟਿੰਗ ਕੀਤੀ ਜਿਹੜੇ ਟੌਪ ਤੇ ਹੈਗੇ ਪੰਜਾਬ ਦੇ। ਇੱਕ ਮੀਟਿੰਗ 'ਚ ਲਗਭਗ ਛੇ ਹਜ਼ਾਰ ਕਰੋੜ ਰੁਪਈਆ, ਛੇ ਹਜ਼ਾਰ ਕਰੋੜ ਸੀ ਪੈਂਹਠ ਸੌ, ਮੈਨੂੰ ਭੁਲੇਖਾ ਲੱਗ ਰਿਹਾ, ਪਰ ਲਗਭਗ ਛੇ ਹਜ਼ਾਰ ਕਰੋੜ ਰੁਪਏ ਦੇ ਐਮਓਯੂ ਸਾਈਨ ਕਰਕੇ ਚੱਲ ਗਏ। ਲੋਕਾਂ ਨੇ, ਪੰਜਾਬ ਦੇ ਵਪਾਰੀਆਂ ਨੇ ਇੰਟਰਸਟ ਸ਼ੋਅ ਕੀਤਾ ਕਿ ਆਪਾਂ ਤੁਹਾਡੇ ਸੂਬੇ 'ਚ ਆ ਕੇ ਆਪਣਾ ਕਾਰੋਬਾਰ ਵਧਾਵਾਂਗੇ।
ਜੇ ਅੱਜ ਮਾਹੌਲ ਸਹੀ ਦਿੱਤਾ ਹੁੰਦਾ ਤਾਂ ਇਹ ਪੈਸਾ ਪੰਜਾਬ ਤੋਂ ਬਾਹਰ ਨਹੀਂ ਜਾਣਾ ਸੀ। ਸੋ ਜਿਹੜਾ ਝੂਠ ਹੁੰਦਾ, ਝੂਠ ਦੀ ਕੋਈ ਬਹੁਤੀ ਜ਼ਿੰਦਗੀ ਨਹੀਂ ਹੁੰਦੀ। ਮੇਰੀ ਮਾਤਾਵਾਂ ਭੈਣਾਂ ਨੂੰ ਵਾਅਦਾ ਕੀਤਾ ਸੀਗਾ, ਜਿਹੜਾ ਸਹੀ ਦੱਸਿਆ ਕਿ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ। ਚਾਰ ਸਾਲ ਹੋ ਚੱਲੇ, ਹਾਲੇ ਤੱਕ ਕੁਛ ਆਇਆ ਨਹੀਂ। ਹਾਂ, ਇਹ ਗੱਲ ਵੀ ਮੈਂ ਦੱਸਦਾ, ਅਗਲੇ ਸਾਲ ਜ਼ਰੂਰ ਦੋਗੇ। ਵੋਟਾਂ ਤੋਂ ਪਹਿਲਾਂ ਇੱਕ ਵਾਰੀ ਸੱਚੇ ਹੋਣ ਲਈ ਤੁਹਾਨੂੰ ਦਊਗੇ, ਤੁਹਾਨੂੰ ਬੇਵਕੂਫ ਬਣਾਉਣ ਲਈ ਜ਼ਰੂਰ ਦਊਗੇ ਕਿ ਦੇਖੋ ਜੀ ਵਾਅਦਾ ਕੀਤਾ ਸੀ, ਚਾਰ ਸਾਲ ਦਿੱਤਾ ਨਹੀਂ, ਆਖਰੀ ਸਾਲ ਦੇ ਦਿਓ, ਪਿਛਲੇ ਸਾਲ ਤਾਂ ਭੁੱਲ ਹੀ ਜਾਣਾ ਤੁਸੀਂ। ਇਹੀ ਹੁੰਦਾ ਨਹੀਂ ਹੁੰਦਾ ਜੀ? ਸੋ ਇਹਨਾਂ ਦੇ ਝੂਠ ਨੂੰ ਸਮਝਣ ਦੀ ਤੇ ਪਛਾਣਨ ਦੀ ਲੋੜ ਆ। ਔਰ ਇਹ ਇਕੱਲਾ ਪੰਜਾਬ ਦੀ ਗੱਲ ਨਹੀਂ, NAWANSHAHR ਵੀ ਝੂਠ ਤੇ ਆ। ਦੁੱਖ ਦੀ ਗੱਲ ਆ। ਤੁਸੀਂ ਪਿੰਡ ਦੀ ਗੱਲ ਕਰ ਰਹੇ ਸੀ ਕਿ ਪਿਛਲੇ ਪੰਜ ਸੱਤ ਚਾਰ ਸਾਲਾਂ 'ਚ ਕੀ ਆਇਆ। ਇਕੱਲਾ ਤੁਹਾਡੇ ਨਗਰ ਦੀ ਗੱਲ ਨਹੀਂ, ਤੁਸੀਂ ਇਲਾਕੇ 'ਚ ਨਿਗਾਹ ਮਾਰ ਕੇ ਦੇਖ ਲਓ ਕਿਹੜੇ ਪਿੰਡ ਨੂੰ ਕਿਹੜੀ ਗ੍ਰਾਂਟ ਦਿੱਤੀ ਗਈ ਹੈ। ਜਿਹੜਾ ਸੈਂਟਰ ਦਾ ਪੈਸਾ, ਵਿੱਤ ਕਮਿਸ਼ਨ ਦਾ ਪੈਸਾ, ਉਹਨੂੰ ਆਪਣਾ ਦੱਸ ਕੇ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ। ਵਿੱਤ ਕਮਿਸ਼ਨ ਦਾ ਪੈਸਾ, ਉਹ ਪੈਸਾ ਤੁਹਾਨੂੰ ਮੰਗਣ ਦੀ ਵੀ ਨਹੀਂ ਲੋੜ ਹੁੰਦੀ ਸਰਪੰਚ ਸਾਹਿਬ, ਉਹ ਤਾਂ ਆਪ ਤੁਹਾਡੇ ਖਾਤੇ 'ਚ ਆ ਜਾਂਦਾ। ਜੋ ਉਹ ਪੈਸਾ ਸਾਰੇ ਮੁਲਕ ਵਿੱਚ ਵੰਡ ਹੁੰਦਾ, ਤੁਹਾਡੀ ਪੋਪੂਲੇਸ਼ਨ ਸੰਖਿਆ ਦੇ ਹਿਸਾਬ ਨਾਲ ਸ਼ਹਿਰਾਂ 'ਚ, ਪਿੰਡਾਂ 'ਚ ਉਸ ਹਿਸਾਬ ਨਾਲ ਪੈਸਾ ਜਿਹੜਾ ਉਹ ਆਉਂਦਾ, ਉਹਨੂੰ ਕਹਿੰਦੇ ਜੀ ਗ੍ਰਾਂਟ। ਤੁਸੀਂ ਦੱਸੋ ਤੁਸੀਂ ਕੀ ਦਿੱਤਾ ਇਹਨਾਂ ਨੇ? ਮੈਂ ਦੱਸਦਾ ਕੀ ਦਿੱਤਾ। ਦੋ ਹਜ਼ਾਰ ਬਾਈ ਵਿੱਚ ਸਰਕਾਰ ਬਣੀ ਸੀ, ਪੰਜਾਬ ਸਰਕਾਰ ਦੇ ਸਿਰ ਤੇ ਦੋ ਲੱਖ ਅਠਵੰਜਾ ਹਜ਼ਾਰ ਕਰੋੜ ਦਾ ਕਰਜ਼ਾ ਸੀਗਾ। ਅੱਜ ਚਾਰ ਸਾਲ ਹਾਲੇ ਪੂਰੇ ਨਹੀਂ ਹੋਏ, ਅੱਜ ਪੰਜਾਬ ਸਰਕਾਰ ਦੇ ਸਿਰ ਤੇ ਜਿਹੜਾ ਕਰਜ਼ਾ ਉਹ ਤਿੰਨ ਲੱਖ ਅਠਾਸੀ ਹਜ਼ਾਰ ਕਰੋੜ ਦਾ, ਦੋ ਤਿੰਨ ਲੱਖ ਅੱਸੀ ਹਜ਼ਾਰ ਹੀ ਲਾ ਲਓ, ਕਰੋੜ ਦਾ ਕਰਜ਼ਾ ਚੜ ਗਿਆ ਸਾਢੇ ਤਿੰਨ ਸਾਲਾਂ 'ਚ। ਔਰ ਜਾਨੂੰ ਅਗਲੀ ਇਲੈਕਸ਼ਨ ਆਣੀ ਹੈ ਦੋ ਹਜ਼ਾਰ ਸਤਾਈ ਵਿੱਚ, ਪੰਜਾਬ ਸਰਕਾਰ ਦੇ ਸਿਰ ਤੇ ਪੰਜ ਲੱਖ ਕਰੋੜ ਤੋਂ ਵੱਧ ਦਾ ਕਰਜ਼ਾ ਹੋਊਗਾ। ਇਹ ਇਹਨਾਂ ਨੇ ਸਾਨੂੰ ਦਿੱਤਾ। ਕਿੰਨਾ ਚਿਰ ਤੁਸੀਂ ਕਰਜ਼ੇ ਨਾਲ ਆਪਣਾ ਘਰ ਚਲਾ ਲੋਗੇ? ਇਹ ਤਾਂ ਫਿਰ ਸੂਬਾ ਸਾਰਾ ਕੁਝ ਤੁਸੀਂ ਵੇਚਣ ਲਾਤਾ। ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੂੰ ਵੋਟਾਂ ਪਾਈਆਂ, ਚਲੋ ਜਿੱਦਾਂ ਦੇ ਨੂੰ ਵੀ ਪਾਈਆਂ ਪਾਈਆਂ ਪੰਜਾਬ ਦੇ ਲੋਕ ਸੀ। ਜਿਹੜੇ ਮੰਤਰੀ ਸੀਗੇ, ਮੰਤਰੀਆਂ ਦੇ ਸਿਰ ਤੇ ਲਿਆ ਕੇ ਦਿੱਲੀੋਂ, ਯੂਪੀ ਤੋਂ ਐਡਵਾਈਜ਼ਰ ਲਾਤੇ। ਸੌ ਤਾਂ ਮੰਤਰੀਆਂ ਨੇ ਚੱਕੀ ਸੀ, ਪਰ ਕੰਮ ਸਾਰੇ ਐਡਵਾਈਜ਼ਰ ਕਰਦੇ ਆ।
ਅੱਜ ਇਹ ਪੰਜਾਬ ਦੇ ਹਾਲਾਤ। ਪੋਲਿਊਸ਼ਨ ਬੋਰਡ ਦਾ ਚੇਅਰਮੈਨ ਰੀਨਾ ਗੁਪਤਾ, ਉਹ ਦਿੱਲੀਓਂ ਲਿਆਤੀ ਕਿ ਹੁਣ ਡੇਢ ਸਾਲ ਰਹਿ ਗਿਆ, ਮਾਲ ਇਕੱਠਾ ਕਰੂੰਗੀ। ਦਿੱਲੀ ਵਾਲਿਆਂ ਨੇ ਤਾਂ ਬਾਹਰ ਕੱਢਤਾ ਤੇ ਹੁਣ ਪੰਜਾਬ ਆ ਕੇ ਹੁਣ ਇਹਨਾਂ ਨੇ ਸਾਰਾ ਸਾਹਮਣਾ ਸ਼ੁਰੂ ਕਰ ਦਿੱਤਾ। ਔਰ ਜੇਕਰ ਮੈਂ NAWANSHAHR ਦੀ ਗੱਲ ਕਰਾਂ, ਅੱਜ ਰੇਲਵੇ ਰੋਡ ਦੇ ਹਾਲਾਤ ਦੇਖ ਲਓ, ਕੀ ਹਾਲਾਤ ਨੇ ਰੇਲਵੇ ਰੋਡ ਦੇ। ਜਦ ਮੇਰੇ ਕੋਲ ਜ਼ਿੰਮੇਵਾਰੀ ਸੀ ਉਸ ਟਾਈਮ ਤੇ ਮੈਨੂੰ ਤਾਂ ਚਲੋ ਕਹਿੰਦੇ ਸੀ, ਚਲੋ ਆਪੋਜੀਸ਼ਨ ਦਾ ਕੰਮ ਹੈ, ਗੱਲ ਚੱਕਣਾ ਚੱਕਣੀ ਵੀ ਚਾਹੀਦੀ ਹੈ, ਕੋਈ ਮਾੜੀ ਗੱਲ ਨਹੀਂ। ਉਸ ਟਾਈਮ ਤੇ ਰੇਲਵੇ ਰੋਡ ਜਿਹੜੀ ਚੌਂਹਠ ਕਰੋੜ ਚੌਂਹਠ ਲੱਖ ਰੁਪਏ ਦੀ ਬਣੀ ਸੀ, ਉਸ ਤੇ ਬੜੇ ਸਵਾਲ ਚੱਕੇ ਗਏ ਕਿ ਬਣਨ ਤੋਂ ਤਿੰਨ ਚਾਰ ਮਹੀਨੇ ਬਾਅਦ ਟੁੱਟਣੀ ਸ਼ੁਰੂ ਹੋ ਗਈ। ਮਾੜੀ ਗੱਲ ਹੋਈ, ਨਹੀਂ ਟੁੱਟਣੀ ਚਾਹੀਦੀ ਸੀ। ਬਣਾਣੀ ਤਾਂ ਠੇਕੇਦਾਰ ਨੇ ਸੀ, ਐਕਸੀਅਨ ਨੇ ਦੇਖਣਾ ਸੀ ਕੰਮ। ਔਰ ਮੈਂ ਕਈ ਵਾਰੀ ਕਹਿ ਚੁੱਕਿਆ, ਸਰਕਾਰ ਤੁਹਾਡੀ, ਕਮੇਟੀ ਤੁਹਾਡੀ, ਤੁਸੀਂ ਉਹਦੀ ਇਨਕੁਆਇਰੀ ਕਰਦੇ, ਜਿਹੜੇ ਬੰਦਿਆਂ ਨੇ ਉਹਦੇ 'ਚ ਕੋਈ ਗਲਤ ਕੰਮ ਕੀਤਾ ਉਹਨੂੰ ਫੜਦੇ। ਤੁਸੀਂ ਇੰਨੇ ਪਰਚੇ ਦੇ ਰਹੇ ਹੋ, ਮਜੀਠੀਆ ਨੂੰ ਅੰਦਰ ਕਰਤਾ ਤੇ ਰੇਲਵੇ ਰੋਡ ਦਾ ਕਿੰਨਾ ਕੁ ਬੜਾ ਕੰਮ ਸੀ। ਪਰ ਨਹੀਂ, ਵਿਜੀਲੈਂਸ ਦੇ ਆਉਣ ਦੇ ਬਾਵਜੂਦ ਵੀ ਹਾਲੇ ਤੱਕ ਦੋ ਢਾਈ ਸਾਲ ਹੋ ਗਏ, ਕੋਈ ਰਿਪੋਰਟ ਨਹੀਂ ਨਿਕਲੀ। ਉਸ ਟਾਈਮ ਤੇ ਅਖਬਾਰਾਂ 'ਚ ਖਬਰਾਂ ਬੰਦ ਲੱਗਦੀਆਂ ਰਹੀਆਂ, ਉਸ ਤੋਂ ਮੁੜ ਕੇ ਅਖਬਾਰਾਂ ਨੇ ਵੀ ਖਬਰ ਲਾਣੀ ਬੰਦ ਕਰ ਦਿੱਤੀ। ਔਰ ਦੁੱਖ ਦੀ ਗੱਲ ਇਹ ਹੈ ਕਿ ਚੌਂਹਠ ਲੱਖ ਤੇ ਦਾ ਸਵਾਲ ਚੱਕੇ, ਅੱਜ ਉਸ ਤੋਂ ਬਿਨਾਂ ਇਨਕੁਆਇਰੀ ਕੀਤੇ ਅੱਜ ਸਾਢੇ ਪੰਜ ਕਰੋੜ ਰੁਪਏ ਦਾ ਟੈਂਡਰ ਲਾਤਾ, ਜਿਹੜਾ ਕਿ ਹੁਣ ਤੱਕ ਕਿਸੇ ਨੇ ਭਰਿਆ ਨਹੀਂ। ਡੇਟ ਐਕਸਟੈਂਡ ਕਰਤੀ। ਕਿਉਂ ਨਹੀਂ ਭਰਿਆ? ਕਿਉਂਕਿ ਉਹਨਾਂ ਨੂੰ ਪਤਾ ਕਿ ਇਹਦੇ 'ਚ ਗਲਤ ਕੰਮ ਬਹੁਤ ਹੈ, ਕੱਲ ਨੂੰ ਜੇ ਕੋਈ ਵੀ ਬੰਦਾ ਹੱਥ ਪਾਉਂਦਾ ਤੇ ਜੇ ਉਹ ਗਲਤ ਕਰਦਾ ਤਾਂ ਉਸ ਤੇ ਕੋਈ ਨੁਕਸਾਨ ਹੋ ਸਕਦਾ। ਹੁਣ ਤਾਂ ਪ੍ਰਧਾਨ ਵੀ ਤੁਹਾਡਾ, ਤੁਸੀਂ ਤਾਂ ਸਾਡੇ ਪ੍ਰਧਾਨ ਨੂੰ ਵੀ ਬਰਖਾਸਤ ਕਰਤਾ ਸੀ, ਪਰ ਆਪਾਂ ਫੈਸਲਾ ਕੀਤਾ ਕਿ ਭਾਵੇਂ ਸਾਡੇ ਕੋਲ ਐਮਸੀ ਜ਼ਿਆਦਾ, ਕਾਉਂਸਲਰ ਜ਼ਿਆਦਾ, ਆਪਾਂ ਪੰਗਾ ਨਹੀਂ ਲੈਣਾ। ਜੇ ਨਵਾਂ ਪ੍ਰਧਾਨ ਆਪਾਂ ਬਣਾ ਵੀ ਦਿੰਦੇ ਤਾਂ ਇਹਨਾਂ ਨੇ ਕੰਮ ਨਹੀਂ ਹੋਣ ਦੇਣਾ ਸੀ। ਜਦ ਤੁਸੀਂ ਪਹਿਲਾਂ ਪ੍ਰਧਾਨ ਨਹੀਂ ਚੱਲਣ ਦਿੱਤਾ ਤਾਂ ਤੁਸੀਂ ਨਵਾਂ ਕਿੱਥੋਂ ਚੱਲਣ ਦੇਣਾ ਸੀ? ਔਰ ਅੱਜ ਦੁੱਖ ਦੀ ਗੱਲ ਆ ਕਿ ਸਾਢੇ ਪੰਜ ਕਰੋੜ ਰੁਪਏ ਦਾ ਟੈਂਡਰ ਕਮੇਟੀ ਨੇ ਸੜਕ ਬਣਾਉਣ ਲਈ ਬਣਾਇਆ।
ਔਰ ਬਾਰਾਂ ਕਰੋੜ ਦਾ ਟੈਂਡਰ ਵਾਟਰ ਸਪਲਾਈ ਦਾ ਜੀ, ਜਿਹੜੀ ਪਾਈਪਾਂ ਪੈ ਰਹੀਆਂ ਸੀ, ਜਿਹੜੀ ਉਹ ਛੇ ਇੰਚੀ ਦੀ ਪਾਈਪਾਂ ਨਹੀਂ ਪੈ ਰਹੀਆਂ ਸੀ, ਬਾਰਾਂ ਕਰੋੜ ਦੀਆਂ ਪੈ ਰਹੀਆਂ ਜੀ, ਬਾਰਾਂ ਕਰੋੜ ਦੀਆਂ, ਜਿਹਦੇ ਚੋਂ ਸਾਢੇ ਚਾਰ ਕਰੋੜ ਦੀ ਤਾਂ ਕੱਲੀਆਂ ਪਾਈਪਾਂ ਰੇਲਵੇ ਰੋਡ ਤੇ ਪੈ ਰਹੀਆਂ, ਤੇ ਸਾਢੇ ਪੰਜ ਤੇ ਸਾਢੇ ਚਾਰ ਕਿੰਨੇ ਹੋਏ? ਦਸ ਕਰੋੜ ਰੁਪਏ ਦਾ ਕੰਮ ਅੱਜ ਰੇਲਵੇ ਰੋਡ ਤੇ ਹੋ ਰਿਹਾ ਤੇ ਕੋਈ ਸਵਾਲ ਨਹੀਂ ਪੁੱਛ ਰਿਹਾ। ਇਹ ਇਹਨਾਂ ਦੇ ਹਾਲਾਤ ਨੇ, ਇਹ ਇਹਨਾਂ ਦੀ ਸੋਚ ਹੈ। ਸਿਵਲ ਹਸਪਤਾਲ ਦੇ ਕੋਲ ਮੁੱਖ ਮੰਤਰੀ ਸਾਹਿਬ ਆਏ ਕਿ ਮੈਡੀਕਲ ਕਾਲਜ ਬਣਾਵਾਂਗੇ। ਕਿੰਨੇ ਮਹੀਨੇ ਹੋ ਗਏ, ਹੁਣ ਤੱਕ ਜ਼ਮੀਨ ਸਰਪੰਚ ਸਾਹਿਬ ਪੰਚਾਇਤ ਦੇ ਨਾਂ ਤੋਂ, ਮਹਿਕਮੇ ਦੇ ਨਾਂ ਤੇ ਹਾਲੇ ਟ੍ਰਾਂਸਫਰ ਵੀ ਨਹੀਂ ਹੋਈ, ਤਾਂ ਕੰਮ ਕਿੱਥੋਂ ਸ਼ੁਰੂ ਹੋਣਾ? ਹਾਲੇ ਪਹਿਲਾ ਸਟੈਪ ਹੀ ਨਹੀਂ ਹੋਇਆ। ਜੇ ਦਸ ਸਟੈਪ ਹੈ ਤਾਂ ਹਾਲੇ ਸਟੈਪ ਇੱਕ ਦੀ ਸ਼ੁਰੂਆਤ ਹੀ ਨਹੀਂ ਹੋਈ। ਇਹ ਇਹਨਾਂ ਦੇ ਕੰਮ। ਔਰ ਜਿਹੜਾ ਕੰਮ ਤੁਹਾਡੇ ਆਸ਼ੀਰਵਾਦ ਨਾਲ, ਤੁਹਾਡੇ ਆਸ਼ੀਰਵਾਦ ਨਾਲ, NAWANSHAHR ਦੇ ਲੋਕਾਂ ਦੇ ਆਸ਼ੀਰਵਾਦ ਨਾਲ ਜਿਹੜਾ ਕੀਤਾ ਸੀ, ਕਿਉਂਕਿ ਆਪਣਾ ਗਿਣਾਉਣ ਲਈ ਸੀਗਾ ਕੁਝ ਨਹੀਂ, ਉਹਦੇ ਜਾ ਕੇ ਇਹਨਾਂ ਨੇ ਆਪਣੇ ਆਪ ਨੂੰ ਆਪਣੇ ਪੱਥਰ ਲਾ ਕੇ ਉਹਦਾ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕੀਤੀ। ਚਾਹੇ ਉਹ ਸਰਕਾਰੀ ਸਕੂਲ NAWANSHAHR ਦੀ ਗੱਲ ਹੋਵੇ, ਉੱਥੇ ਵੀ ਮੁੱਖ ਮੰਤਰੀ ਸਾਹਿਬ ਆਏ ਸੀ, ਉਦਘਾਟਨ ਕਰਕੇ ਗਏ ਸੀ, ਕੋਈ ਸਾਨੂੰ ਦੁੱਖ ਨਹੀਂ ਜੀ, ਸਦਕੇ ਕਰਕੇ ਜਾਣ, ਸੂਬੇ ਦੇ ਮੁੱਖ ਮੰਤਰੀ ਨੇ, ਉਹਨਾਂ ਦਾ ਹੱਕ ਬਣਦਾ। ਪਰ ਜਿਹੜਾ ਪੁਰਾਣਾ ਪੱਥਰ ਲੱਗਿਆ ਸੀ ਉਹਨੂੰ ਪੱਟ ਕੇ ਸਿੱਟਣ ਦਾ ਕੋਈ ਹੱਕ ਨਹੀਂ ਉਹਨਾਂ ਦਾ ਬਣਦਾ ਸੀਗਾ, ਜਿਹੜਾ ਫਾਊਂਡੇਸ਼ਨ ਸਟੋਨ ਸੀ। ਪਹਿਲਾਂ ਵੀ ਸਰਕਾਰਾਂ ਰਹੀਆਂ, ਪੱਥਰ ਪੱਟਦੇ ਨਹੀਂ ਹੁੰਦੇ ਸੀ। ਇੱਥੋਂ ਇਹਨਾਂ ਦੀ ਮਾਨਸਿਕਤਾ ਦਾ ਪਤਾ ਚੱਲਦਾ। ਔਰ ਜਦ ਇਹਨਾਂ ਨੇ ਗੱਲ ਕੀਤੀ ਕਿ ਆਪਾਂ ਸਟੇਡੀਅਮ ਲਿਆਂਦਾ, ਮੈਂ ਨਾਲ ਹੀ ਵੀਡੀਓ ਚਲਾਤੀ ਜਿੱਥੇ ਮਨਪ੍ਰੀਤ ਬਾਦਲ ਤੋਂ ਮੈਂ ਵਿਧਾਨ ਸਭਾ 'ਚ ਹਾਊਸ ਵਿੱਚ ਪੈਸੇ ਲੈ ਕੇ ਆਏ ਸੀ ਔਰ ਮਨਪ੍ਰੀਤ ਬਾਦਲ ਸਾਹਿਬ ਨੇ ਅਨਾਉਂਸ ਕੀਤਾ ਸੀ, ਨਾਂ ਲੈ ਕੇ ਸਕੂਲ ਦਾ, ਮੇਰਾ ਨਾਂ ਲੈ ਕੇ ਤੇ ਰਕਮ ਲੈ ਕੇ। ਸ਼ਾਇਦ ਤੁਹਾਡੇ ਚੋਂ ਕੁਝ ਲੋਕਾਂ ਨੇ ਦੇਖੀ ਹੋਵੇ। ਔਰ ਥੋੜੇ ਦਿਨ ਪਹਿਲਾਂ, ਤਿੰਨ ਚਾਰ ਦਿਨ ਪਹਿਲਾਂ ਅਖਬਾਰ 'ਚ ਖਬਰ ਲੱਗੀ ਕਿ ਭੰਗਲ ਕਲਾਂ ਵਿੱਚ ਸਟੇਡੀਅਮ ਜਿਹੜਾ ਕਰੋੜਾਂ ਰੁਪਏ ਦੀ ਲਾਗਤ ਨਾਲ ਬਣਿਆ ਹੋਇਆ, ਅੱਜ ਉਹ ਖੰਡਰ ਬਣ ਰਿਹਾ, ਨਸ਼ੇੜੀਆਂ ਵਾਸਤੇ ਨਸ਼ੇ ਦਾ ਅੱਡਾ ਬਣ ਰਿਹਾ। ਲੱਗੀ ਸੀ ਖਬਰ ਜੀ? ਮੈਂ ਤਿੰਨ ਸਾਲ ਤੋਂ ਰੌਲਾ ਪਾ ਰਿਹਾ ਕਿ ਖੇਲੋ ਇੰਡੀਆ ਦਾ ਸਟੇਡੀਅਮ ਜਿਹੜਾ ਮੈਂ ਲਿਆਂਦਾ ਸੀ ਸੈਂਟਰ ਤੋਂ ਪੱਲਾ ਹਟ ਕੇ, ਕਿ ਸਾਡੇ ਇਲਾਕੇ ਵਿੱਚ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਵਾਸਤੇ ਸਾਨੂੰ ਸਪੋਰਟਸ ਫੈਸਿਲਿਟੀ ਮਿਲੇ। ਇਲੈਕਸ਼ਨਾਂ ਵੇਲੇ ਤਾਂ ਮੰਨਦੇ ਹੀ ਨਹੀਂ ਸੀ ਕਿ ਸਟੇਡੀਅਮ ਕਿੱਥੇ ਹੈ। ਅਕਸਰ ਚੀਜ਼ ਤਾਂ ਬਣਨ ਨੂੰ ਟਾਈਮ ਲੱਗਦਾ, ਜਦ ਇਲੈਕਸ਼ਨ ਤੋਂ ਸਾਲ ਬਾਅਦ ਤਿਆਰ ਹੋ ਗਈ ਤਾਂ ਫਿਰ ਕਿਸੇ ਨੇ ਸਵਾਲ ਵੀ ਨਹੀਂ ਕੀਤਾ। ਪਰ ਕਿਉਂਕਿ ਇੰਨੀ ਤਕਲੀਫ ਸੀ ਕਿ ਸਟੇਡੀਅਮ ਅੰਗਦ ਨੇ ਲਿਆਂਦਾ, ਸਟੇਡੀਅਮ ਦਾ ਉਦਘਾਟਨ ਨਹੀਂ ਹੋਣ ਦਿੱਤਾ ਔਰ ਜਦ ਹੋਇਆ ਤਾਂ ਆਨਲਾਈਨ ਕਰਤਾ, ਪਿੰਡ ਦੇ ਇੱਕ ਬੰਦੇ ਨੂੰ ਨਹੀਂ ਸੱਦਿਆ। ਤੁਹਾਡੀ ਰਿਸ਼ਤੇਦਾਰੀ ਹੋਊਗੀ ਭੰਗਲ ਕਲਾਂ 'ਚ, ਕਿਸੇ ਪਿੰਡ ਦੇ ਬੰਦੇ ਨੂੰ ਵੀ ਪੁੱਛ ਲਿਓ, ਉਹ ਤੁਹਾਨੂੰ ਦੱਸ ਦੂਗੇ ਕਿ ਸਟੇਡੀਅਮ ਵਾਸਤੇ ਉਦਘਾਟਨ ਵਿੱਚ ਕੋਈ ਪਿੰਡ ਦੇ ਬੰਦਿਆਂ ਨੂੰ ਸੱਦੇ, ਜਿਨ੍ਹਾਂ ਨੇ ਛੇ ਕਿੱਲੇ ਜ਼ਮੀਨ, ਕਰੋੜਾਂ ਰੁਪਏ ਦੀ ਜ਼ਮੀਨ ਦਿੱਤੀ ਇਸ ਕੰਮ ਵਾਸਤੇ। ਔਰ ਅੱਜ ਉਹਦੇ ਚ ਅਖਬਾਰਾਂ 'ਚ ਖਬਰਾਂ ਛਪ ਰਹੀਆਂ, ਦੋ ਤਿੰਨ ਸਾਲ ਦਾ ਰੌਲਾ ਪਾਉਂਦੇ ਸੀ, ਉਸ ਟਾਈਮ ਤੇ ਕੋਈ ਧਿਆਨ ਨਹੀਂ, ਅੱਜ ਤੁਹਾਡੇ ਸਾਹਮਣੇ ਹਾਲਾਤ। ਸੋ ਇਹਨਾਂ ਬਾਰੇ ਤਾਂ ਮੈਂ ਸਾਰੀ ਕਿਤਾਬ ਲਿਖ ਸਕਦਾ ਜੀ, ਹਾਲੇ ਤਾਂ ਸਾਢੇ ਤਿੰਨ ਸਾਲ ਹੋਏ, ਹਾਲੇ ਅਗਲੇ ਡੇਢ ਸਾਲ 'ਚ ਇਹਨਾਂ ਨੇ ਕੀ ਕਰਨਾ ਰੱਬ ਜਾਣਦਾ। ਸੋ ਮੈਂ ਤਾਂ ਸਿਰਫ ਤੁਹਾਨੂੰ ਇੰਨਾ ਵਿਸ਼ਵਾਸ ਦਵਾਉਂਗਾ, ਸੱਭਰਵਾਲ ਸਾਹਿਬ, ਬਹੁਤ ਚੀਜ਼ਾਂ ਇਹ ਹੁਣ ਮੰਨ ਲਓ ਗੁੱਜਰਪੁਰ ਜ਼ਮੀਨ ਅਕਵਾਇਰ ਕਰਨ ਦੀਆਂ ਗੱਲਾਂ ਕਰ ਰਹੇ ਆ, ਪਤਾ ਨਹੀਂ ਪੈਸੇ ਆਣੇ ਨਹੀਂ ਆਣੇ, ਦਾਣਿਆਂ ਦੇ ਪੈਸੇ ਤਾਂ ਦੇ ਨਹੀਂ ਹੁੰਦੇ, ਕਾਰਡ ਕੱਟੀ ਜਾਂਦੇ, ਬਹੁਤ ਗੱਲਾਂ ਜੀ, ਬਹੁਤ ਗੱਲਾਂ। ਸੋ ਮੇਰੀ ਆਦਤ ਨਹੀਂ ਮੈਂ ਕਿਸੇ ਦੀ ਨਿੰਦਾ ਕਰਾਂ, ਪਰ ਅੱਜ ਹਾਲਾਤ ਇਹੋ ਜਿਹੇ ਹੋ ਗਏ ਆ ਕਿ ਗੱਲ ਕਰਨੀ ਪਊਗੀ। ਆਪਾਂ ਪਹਿਲਾਂ ਪੁਰਾਣੇ ਸਮੇਂ 'ਚ ਗੱਲਾਂ ਕਰਦੇ ਸੀ ਕਿ ਯੂਪੀ ਬਿਹਾਰ ਸੂਬਿਆਂ ਵਾਸਤੇ ਆਪਾਂ ਕਰਦੇ ਸੀ ਕਿ ਇਹ ਬਹੁਤ ਪਿਛੜੇ ਹੋਏ ਨੇ। ਅੱਜ ਸੱਚਾਈ ਇਹ ਹੈ ਕਿ ਇਹ ਸੂਬੇ ਸਾਡੇ ਤੋਂ ਅੱਗੇ ਨਿਕਲ ਚੁੱਕੇ, ਆਪਾਂ ਇਹਨਾਂ ਤੋਂ ਵੀ ਪਿੱਛੇ ਆ ਚੁੱਕੇ ਹਾਂ। ਇਹ ਸੱਚਾਈ ਹੈ। ਮੇਰੀ ਗੱਲ ਦਾ ਤੁਹਾਨੂੰ ਮਾੜਾ ਲੱਗੂਗਾ ਪਰ ਮਾਈਂਡ ਨਾ ਕਰਿਓ, ਜੇ ਸੱਚ ਨੂੰ ਨਹੀਂ ਸਮਝੋਗੇ ਤਾਂ ਆਉਣ ਵਾਲਾ ਸਮਾਂ ਇਸ ਤੋਂ ਵੀ ਭੈੜਾ। ਤੁਹਾਡੇ ਆਸ਼ੀਰਵਾਦ ਨਾਲ, ਜੋ ਮੇਰੇ ਬਜ਼ੁਰਗਾਂ ਦੀ ਸੋਚ ਸੀ ਉਹਨਾਂ ਦੇ ਆਸ਼ੀਰਵਾਦ ਨਾਲ, ਆਉਣ ਵਾਲੇ ਸਮੇਂ 'ਚ ਸਾਡੇ ਇਲਾਕੇ ਦੀ ਬਿਹਤਰੀ ਵਾਸਤੇ, ਸਾਡੇ ਜ਼ਿਲ੍ਹੇ ਦੀ ਬਿਹਤਰੀ ਵਾਸਤੇ, ਸੂਬੇ ਦੀ ਬਿਹਤਰੀ ਵਾਸਤੇ ਜਿੱਥੇ ਵੀ ਆਵਾਜ਼ ਚੱਕਣੀ ਪਊਗੀ ਤੁਹਾਡੇ ਆਸ਼ੀਰਵਾਦ ਨਾਲ ਚੱਕਦੇ ਰਵਾਂਗੇ। ਔਰ ਇਹ ਜਿਹੜੇ ਲੋਕ ਨੇ, ਜਿਹੜੇ ਲੋਕਾਂ ਨੂੰ ਬੇਵਕੂਫ ਬਣਾ ਕੇ ਅੱਜ ਪੰਜਾਬ ਨੂੰ ਖਾਲੀ ਕਰਕੇ ਜਾ ਰਹੇ ਆ, ਇਹਨਾਂ ਨਾਲ ਲੜਾਈ ਲੜਦੇ ਰਵਾਂਗੇ। ਸੋ ਮੈਂ